ਪੰਜਾਬ ਸਰਕਾਰ ਵੱਲੋਂ ਸਰਕਾਰੀ ਸਕੂਲਾਂ ਨੂੰ ਸਮਾਰਟ ਦਾ ਦਰਜਾ ਦੇ ਕੇ ਦੁਨੀਆ ਦੇ ਵਿੱਚ ਵੱਖਰੀ ਪਹਿਚਾਣ ਬਣਾ ਦਿੱਤੀ ਗਈ ਹੈ ਅਤੇ ਵਿੱਦਿਆ ਦੇ ਖੇਤਰ ਵਿੱਚ ਵੱਖ-ਵੱਖ ਭਾਸ਼ਾਵਾਂ ਦੇ ਮੁਕਾਬਲਿਆਂ ਦੇ ਵਿੱਚ ਪੰਜਾਬ ਤੇ ਪਹਿਲਾ ਸਥਾਨ ਹਾਸਲ ਕੀਤਾ ਹੈ। ਇਸ ਸਬੰਧ ਵਿੱਚ ਸਰਕਾਰੀ ਪੱਧਰ ਤੇ Ludhiana ਦੇ ਬੱਚਤ ਭਵਨ ਵਿਖੇ ਮੁਕਾਬਲੇ ਕਰਵਾਏ ਗਏ, ਜਿਸ ਦੀ ਅਗਵਾਈ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਸ਼੍ਰੀ ਵਰਿੰਦਰ ਕੁਮਾਰ ਸ਼ਰਮਾ ਦੇ ਵੱਲੋਂ ਕੀਤੀ ਗਈ। ਇਸ ਸਮਾਗਮ ਨੂੰ ਸੁਖਾਵਾ ਬਣਾਉਣ ਦੇ ਲਈ ਪੰਜਾਬ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਆਨਲਾਈਨ ਸੰਪਰਕ ਦੇ ਵਿੱਚ ਵੀ ਰਹੇ।
ਮਾਨਯੋਗ ਮੁੱਖ ਮੰਤਰੀ ਸਾਹਿਬ ਪੰਜਾਬ ਜੀ ਦੀ ਯੋਗ ਰਹਿਨੁਮਾਈ ਹੇਠ ਅੱਜ ਪੰਜਾਬ ਦੇ ਸਿੱਖਿਆ ਵਿਭਾਗ ਨੇ ਇੱਕ ਬਹੁਤ ਵੱਡੀ ਪੁਲਾਂਘ ਪੁੱਟੀ ਹੈ। ਭਾਰਤ ਦੇ ਵਿੱਚ ਪਹਿਲਾ ਸਥਾਨ ਜਿਹੜਾ ਹੈਗਾ ਐਜੂਕੇਸ਼ਨ ਡਿਪਾਰਟਮੈਂਟ ਵੱਲੋਂ ਪ੍ਰਾਪਤ ਕੀਤਾ ਗਿਆ। ਇਹ ਆਪ ਮੁਹਾਰੇ ਹੋਣ ਵਾਲੀ ਘਟਨਾ ਨਹੀਂ, ਬਲਕਿ ਇਹ ਇੱਕ ਤਤਪਰ ਯਤਨ ਜਿਹੜੀ ਦਿਨ ਰਾਤ ਸਾਰੇ ਟੀਚਰਸ ਨੇ ਮਿਹਨਤ ਕੀਤੀ ਹੈ ਤੇ ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਜਿਹੜੀ ਯੋਗ ਅਗਵਾਈ ਹੈ, ਸਿੱਖਿਆ ਮੰਤਰੀ ਸਾਹਿਬ ਨੇ ਔਰ ਵਿਭਾਗ ਨੇ ਜਿਹੜੀ ਮਿਹਨਤ ਕੀਤੀ ਹੈ, ਉਹਦਾ ਨਤੀਜਾ ਹੈ। ਇਸ ਕੰਮ ਦੇ ਲਈ ਮੈਂ ਸਾਰੇ ਸਿੱਖਿਆ ਵਿਭਾਗ ਦੇ ਕਰਮਚਾਰੀਆਂ ਨੂੰ
ਸਤਿ ਸ਼੍ਰੀ ਅਕਾਲ ਜੀ। ਜਿਵੇਂ ਕਿ ਅੱਜ ਸਾਡੀ ਵੀਸੀ ਸੀਗੀ ਕਿ ਪੰਜਾਬ ਨੇ ਟੌਪ ਕੀਤਾ, ਮੈਂ ਸਾਰੇ ਟੀਚਰਸ ਨੂੰ ਵਧਾਈ ਦੇ ਪਾਤਰ ਹਨ ਔਰ ਕੁਝ ਫੈਕਟਸ ਦੱਸਣਾ ਚਾਹੁੰਦਾ। ਜਿਵੇਂ ਪਿਛਲੇ 4 ਸਾਲ ਦੇ ਵਿੱਚ ਸਾਡੇ ਆਨਰੇਬਲ ਸੀਐਮ ਸਾਹਿਬ ਦੇ ਵਿਜ਼ਨ ਦੇ ਅਨੁਸਾਰ 29% ਐਨਰੋਲਮੈਂਟ ਇਨਕਰੀਜ਼ ਹੋਈ ਹੈ। ਸੈਕੰਡਲੀ ਦੱਸਣਾ ਚਾਹੂੰਗਾ, 5 ਲੱਖ ਤੋਂ ਵੀ ਜ਼ਿਆਦਾ ਵਿਦਿਆਰਥੀ ਜਿਹੜੇ ਪ੍ਰਾਈਵੇਟ ਸਕੂਲ ਛੱਡ ਕੇ ਸਰਕਾਰੀ ਸਕੂਲਾਂ 'ਚ ਆਏ ਹਨ ਤੇ ਇਹ ਉਸ ਗੱਲ ਦਾ ਪ੍ਰਤੀਕ ਹੈ ਕਿ ਸਾਡੀ ਸਰਕਾਰ ਆਨਰੇਬਲ ਸੀਐਮ ਸਾਹਿਬ ਕੈਪਟਨ ਅਮਰਿੰਦਰ ਸਿੰਘ ਜੀ ਦੇ ਹੱਥੇ ਥੱਲੇ ਜਿਹੜੀ ਉਹਨਾਂ ਦੀ ਨੀਤੀਆਂ ਸੀਗੀਆਂ, ਜੋ ਵਿਜ਼ਨ ਸੀਗਾ, ਜੋ ਵੀ ਟੀਚਰਸ ਦੇ ਪ੍ਰਤੀ ਸਭ ਪਾਲਿਸੀਜ਼ ਬਣੀਆਂ, ਸਟੂਡੈਂਟਸ ਲਈ ਪਾਲਿਸੀ ਬਣੀਆਂ, ਚਾਹੇ ਉਹ ਸਪੋਰਟਸ ਦੀਆਂ ਪਾਲਿਸੀਆਂ ਹੋਣ, ਚਾਹੇ ਇਨਫਰਾਸਟ੍ਰਕਚਰ ਹੋਵੇ, ਚਾਹੇ ਉਹ ਸਮਾਰਟ ਸਕੂਲਸ ਦਾ ਹੋਵੇ, ਉਹ ਇੰਨਾ ਕੁ ਵਧੀਆ ਹੋਇਆ ਔਰ ਇਹਨੂੰ ਇੰਨਾ ਹੁੰਗਾਰਾ ਮਿਲਿਆ ਕਿ ਸਾਡਾ ਸੂਬਾ ਪੰਜਾਬ ਨੰਬਰ 1 ਤੇ ਆਇਆ ਹੈ। ਤੇ ਮੈਂ ਸਾਰੇ ਟੀਚਰਸ ਨੂੰ ਵਧਾਈ ਦੇ ਪਾਤਰ ਹਨ ਜਿਨ੍ਹਾਂ ਨੇ ਇੰਨੀ ਮਿਹਨਤ ਕਰਕੇ ਉਹ ਸਟੂਡੈਂਟਸ ਨੂੰ ਵੀ, ਔਰ ਮੈਂ ਅੰਤ ਦੇ ਵਿੱਚ thanks ਕਰਦਾ ਸਾਡੇ ਆਨਰੇਬਲ ਸੀਐਮ ਸਾਹਿਬ ਨੂੰ ਜਿਨ੍ਹਾਂ ਦੇ ਵਿਜ਼ਨ ਦੇ ਥੱਲੇ ਅਸੀਂ ਸਾਰਿਆਂ ਨੇ ਕੰਮ ਕੀਤਾ ਹੈ। ਔਰ ਮੈਂ ਫਿਊਚਰ ਦੇ ਵਿੱਚ ਮੈਂ ਅਪੀਲ ਕਰਦਾ ਕਿ ਇੱਦਾਂ ਹੀ ਅਸੀਂ ਉਹ ਨੰਬਰ 1 ਤੇ ਬਣੇ ਰਵਾਂਗੇ ਔਰ ਸਾਰੇ ਸਟੂਡੈਂਟਸ ਨੂੰ ਅਤੇ ਟੀਚਰਸ ਨੂੰ ਮੇਰੀ ਬੈਸਟ ਵਿਸ਼ਿਜ਼।
ਬਹੁਤ ਹੀ ਖੁਸ਼ੀ ਵਾਲੀ ਗੱਲ ਹੈ ਕਿ ਸਿੱਖਿਆ ਦੇ ਖੇਤਰ ਦੇ ਵਿੱਚ ਅੱਜ ਪੰਜਾਬ ਨੇ ਸਾਰੇ ਹਿੰਦੁਸਤਾਨ 'ਚ ਪਹਿਲਾ ਜਿਹੜਾ ਦਰਜਾ, ਪਹਿਲਾ ਸਥਾਨ ਪ੍ਰਾਪਤ ਕੀਤਾ। ਸੋ ਇਹ ਸਾਰਾ ਸਿਹਰਾ ਸਾਡੇ ਪੰਜਾਬ ਦੇ ਮਾਣਯੋਗ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਜੀ, ਸਿੱਖਿਆ ਮੰਤਰੀ ਵਿਜੇਇੰਦਰ ਸਿੰਗਲਾ ਜੀ, ਉਹਨਾਂ ਦੇ ਸਾਰੇ ਮਹਿਕਮੇ ਦੇ ਅਫਸਰ ਅਤੇ ਖਾਸ ਕਰਕੇ ਸਾਡੇ ਜਿਹੜੇ ਟੀਚਰ ਹੈ, ਜਿਨ੍ਹਾਂ ਨੇ ਸਰਕਾਰੀ ਸਕੂਲਾਂ ਦਾ ਮਿਆਰ ਇੰਨਾ ਵਧੀਆ ਔਰ ਇੰਨਾ ਉੱਚਾ ਚੁੱਕਿਆ ਵੀ ਇਹ ਸਾਨੂੰ ਸਾਰੇ ਦੇਸ਼ 'ਚੋਂ ਮਾਣ ਪ੍ਰਾਪਤ ਹੋਇਆ।
ਅੱਜ ਦਾ ਜੋ ਪ੍ਰੋਗਰਾਮ ਹੈ, ਉਹਦੇ ਬਾਰੇ ਮੈਂ ਦੱਸਣਾ ਚਾਹਾਂਗੀ ਕਿ ਜੋ ਪੰਜਾਬ ਦਾ ਸਿੱਖਿਆ ਵਿਭਾਗ ਹੈ, ਉਹ ਸਰਕਾਰ ਦੁਆਰਾ, ਭਾਰਤ ਸਰਕਾਰ ਦੁਆਰਾ ਇੱਕ ਪਰਫਾਰਮੈਂਸ ਗ੍ਰੇਡਿੰਗ ਇੰਡੈਕਸ ਜਾਰੀ ਕੀਤਾ ਗਿਆ ਹੈ। ਸਾਰੇ ਭਾਰਤ ਦੇ ਵੱਖ-ਵੱਖ ਸੂਬਿਆਂ ਦਾ ਜੋ ਮੁਲਾਂਕਣ ਕੀਤਾ ਗਿਆ ਹੈ, ਉਹਦੇ ਵਿੱਚ ਪੰਜਾਬ ਦਾ ਫਰਸਟ ਨੰਬਰ ਆਇਆ ਹੈ। ਪੰਜਾਬ ਨੇ 1000 ਵਿੱਚੋਂ 929, 929 ਅੰਕ ਪ੍ਰਾਪਤ ਕੀਤੇ ਹਨ ਅਤੇ ਦੂਸਰੇ ਸਥਾਨ ਤੇ ਆਉਣ ਵਾਲਾ ਯੂਟੀ ਚੰਡੀਗੜ੍ਹ ਨਾਲੋਂ 17 ਅੰਕਾਂ ਨਾਲ ਅੱਗੇ ਹੈ। ਤੇ ਉਸ ਗੱਲ ਦਾ ਧੰਨਵਾਦ ਕਰਨ ਲਈ ਕਿ ਵੱਖ-ਵੱਖ ਸਮੇਂ ਤੇ ਸਰਕਾਰ ਵੱਲੋਂ ਜੋ ਫੰਡ ਜਾਰੀ ਕੀਤੇ ਜਾਂਦੇ ਹਨ, ਜਿਨ੍ਹਾਂ ਕਰਕੇ ਅਸੀਂ ਸਿੱਖਿਆ ਦਾ ਮਿਆਰ ਉੱਚਾ ਚੁੱਕ ਸਕੇ ਹਾਂ, ਸਕੂਲਾਂ ਵਿੱਚ ਵਧੀਆ ਇਨਫਰਾਸਟਰਕਚਰ ਮੁਹੱਈਆ ਕਰਵਾਇਆ ਗਿਆ ਹੈ, ਤੇ ਇਸ ਚੀਜ਼ ਦਾ ਧੰਨਵਾਦ ਕਰਨ ਲਈ ਸੀਐਮ ਸਾਹਿਬ ਨੂੰ ਅਸੀਂ ਸਾਰੇ ਇਕੱਠੇ ਹੋਏ ਸੀ ਤੇ ਸਰ ਵੱਲੋਂ ਵੀ ਕੁਝ ਦਿਸ਼ਾ ਨਿਰਦੇਸ਼ ਜਾਰੀ ਕੀਤੇ ਗਏ ਹਨ ਤੇ ਕੁਝ ਸੁਝਾਅ ਦਿੱਤੇ ਗਏ ਸੀ, ਤੇ ਮੈਨੂੰ ਆਸ ਹੈ ਕਿ ਆਉਣ ਵਾਲੇ ਸਮੇਂ ਵਿੱਚ ਸਿੱਖਿਆ ਵਿਭਾਗ ਵਿੱਚ ਉਹ ਜ਼ਰੂਰ ਹੀ ਲਾਗੂ ਕੀਤੇ ਜਾਣਗੇ।
Ludhiana ਤੋਂ ਹਰਜੀਤ ਸਿੰਘ ਦੀ ਰਿਪੋਰਟ, SMZ news.